ਮੈਨੂੰ ਇੱਕ ਬਜ਼ੁਰਗ ਮਿਲਿਆ ਬੜੇ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਹੀ ਰੱਜ ਕੇ ਬੁੱਢਾ ਸੀ ਉਹ, ਪੰਜਾਹ ਸਾਲ ਪਹਿਲਾਂ ਹੀ ਰੱਜ ਕੇ ਬੁੱਢਾ ਸੀ, ਭਾਵ ਉਦੋਂ ਹੀ ਉਹ ਅੱਸੀ ਨੱਬੇ ਸਾਲ 'ਚ। ਉਹ ਕਹਿੰਦਾ ਸਾਨੂੰ ਤਾਂ ਕੋਈ ਰੋਕ ਟੋਕ ਹੈ ਹੀ ਨਹੀਂ ਸੀ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਈ ਵਾਰ ਸਾਈਕਲ ਤੇ ਲੈ ਜਾਂਦੇ ਸੀ। ਇੰਨੀ ਗਿਰਾਵਟ ਆ ਚੁੱਕੀ ਸੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਿੱਚ। ਧੰਨ ਬਾਬਾ ਅਤਰ ਸਿੰਘ ਜੀਆਂ ਨੇ, ਫਿਰ ਬਾਅਦ 'ਚ ਧੰਨ ਬਾਬਾ ਨੰਦ ਸਿੰਘ ਜੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਲੋਕਾਂ ਦੇ ਵਿੱਚ ਰੱਜ ਕੇ ਪ੍ਰਚਾਰ ਕਰਕੇ ਬਰਕਰਾਰ ਕੀਤਾ। ਤੁਸੀਂ ਕਰਾਓ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ। ਇਹ ਤਾਂ ਮੈਂ ਵੀ ਹੰਢਾ ਚੁੱਕਾ ਨਾ, ਜਿਹੜਾ ਸਤਿਕਾਰ ਕਰੇਗਾ, ਜਿਹੜਾ ਦੂਜਿਆਂ ਕੋਲੋਂ ਕਰਾਵੇਗਾ ਨਾ, ਗੁਰੂ ਗ੍ਰੰਥ ਸਾਹਿਬ ਜੀ ਸੌ ਗੁਣਾ ਸਤਿਕਾਰ ਉਹਦਾ ਵਧਾ ਦਿੰਦੇ ਨੇ ਲੋਕਾਂ ਦੇ ਮਨਾਂ 'ਚ। ਲੋਕ ਉਹਦਾ ਸਤਿਕਾਰ ਕਰਨ ਲੱਗ ਜਾਂਦੇ। ਮੈਂ ਤਾਂ ਹੰਢਾਇਆ, ਮੈਂ ਕਿਤੇ ਪ੍ਰੋਗਰਾਮ ਤੇ ਗਿਆ, ਗੁਰੂ ਗ੍ਰੰਥ ਸਾਹਿਬ ਨੂੰ ਲਿਆਉਣਾ ਤੇ ਫੁੱਲਾਂ ਦੀ ਵਰਖਾ ਕਰਿਓ ਭਾਈ, ਘਰ ਲਿਆਉਣਾ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫੁੱਲਾਂ ਦੀ ਵਰਖਾ ਕਰਾਈ, ਦਸ ਕੁ ਦਿਨ ਲੰਘਦੇ, ਦੋ ਚਾਰ ਦਿਨ ਲੰਘਦੇ, ਸਾਡੇ ਤੇ ਵੀ ਫੁੱਲਾਂ ਦੀ ਵਰਖਾ ਹੋਣ ਲੱਗ ਪੈਂਦੀ ਸੰਗਤ ਪਿਆਰ ਨਾਲ। ਅਸੀਂ ਪਾਣੀ ਛਿੜਕਾਉਣਾ ਤੇ ਸਾਡੇ ਵਾਸਤੇ ਵੀ ਰਾਹ ਇਦਾਂ ਦੇ ਬਣਾਉਣ ਲੱਗ ਪਏ। ਫਿਰ ਅਸੀਂ ਘਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਚਾਦਰਾਂ ਵਿਛਾਉਣੀਆਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਫੁੱਲ ਵਿਛਾਉਣੇ ਵੀ ਗੁਰੂ ਗ੍ਰੰਥ ਸਾਹਿਬ ਨੇ ਤੁਹਾਡੇ ਘਰ ਆਉਣਾ, ਇਹ ਤਿਆਰੀ ਕਰੋ। ਦਸ ਦਿਨ ਵੀਹ ਦਿਨ ਲੰਘਦੇ ਸੀ, ਮਹੀਨਾ ਲੰਘਦਾ ਸੀ, ਉਹ ਸਤਿਕਾਰ ਸਾਡਾ ਵੀ ਹੋਣ ਲੱਗ ਪੈਂਦਾ ਸੀ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਬੈਂਡ ਬਾਜੇ ਲਵਾਉਣੇ ਵੀ ਗੁਰਦੁਆਰੇ ਤੋਂ ਲਿਆਉਣਾ, ਤੁਹਾਡੇ ਮੁੰਡੇ ਦਾ ਵਿਆਹ ਹੈ ਤੇ ਆਪਣੀ ਖੁਸ਼ੀਆਂ 'ਚ ਬਾਜੇ ਵਜਾਉਣੇ ਤਾਂ ਗੁਰੂ ਗ੍ਰੰਥ ਸਾਹਿਬ ਨੇ ਆਉਣਾ, ਤੁਹਾਨੂੰ ਕੋਈ ਖੁਸ਼ੀ ਨਹੀਂ, ਕਰੋ ਬਾਜਾ। ਬੈਂਡ ਬਾਜਾ ਕਰਦੇ ਸੀ ਉਹ, ਤੇ ਬੈਂਡ ਬਾਜਿਆਂ ਨਾਲ ਗੁਰਦੁਆਰੇ ਤੋਂ ਘਰ ਲਿਆਉਣਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਪੰਜ ਸੱਤ ਦੇ ਦਸ ਵੀਹ ਦਿਨ ਮਹੀਨਾ ਲੰਘਦਾ ਸੀ, ਸਾਡੇ ਮੂਹਰੇ ਲੋਕੀ ਬੈਂਡ ਲਾ ਦਿੰਦੇ ਸੀ। ਜੁੜ ਕੇ ਦੇਖੋ ਅੰਦਰੋਂ। ਚਲੋ ਲੈਣਾ ਸਭ ਕੁਝ ਭਾਵੇਂ ਇੱਥੋਂ ਅਸੀਂ, ਇਹੋ ਹੀ ਦਰ ਹੈ ਸਾਡਾ, ਪਰ ਪਦਾਰਥ ਨੂੰ ਥੋੜ੍ਹਾ ਜਿਹਾ ਪਿੱਛੇ ਰੱਖੋ, ਪਹਿਲਾਂ ਗੁਰੂ ਨਾਲ ਜੁੜਨਾ ਮੁੱਖ ਰੱਖੋ ਮਨ 'ਚ। ਸ਼ੁਕਰ ਆ ਸਾਨੂੰ ਚੁਪਹਿਰੇ ਦੀ ਹਾਜ਼ਰੀ ਮਿਲ ਗਈ, ਇਹ ਕਿਤੇ ਬਾਜ਼ਾਰ 'ਚ ਮੁੱਲ ਮਿਲਦੀ ਹੈ। ਸ਼ੁਕਰ ਆ ਸਾਨੂੰ ਬੈਠ ਕੇ ਜਪਜੀ ਸਾਹਿਬ ਦੀ ਹਾਜ਼ਰੀ ਮਿਲ ਗਈ, ਕਿਸੇ ਰਿਸ਼ਤੇਦਾਰ ਤੋਂ ਮਿਲਦੀ ਹੈ, ਕਿਸੇ ਸ਼ਾਹੂਕਾਰ ਤੋਂ ਮਿਲਦੀ ਹੈ। ਗੁਰੂ ਨੇ ਸਾਨੂੰ ਆਪਣੇ ਸਾਹਮਣੇ ਬਿਠਾਇਆ, ਗੁਰੂ ਸਾਡੇ ਵੱਲ ਦੇਖ ਰਿਹਾ, ਸਾਰਿਆਂ ਵੱਲ। ਅੱਛਾ, ਬਾਹਰੋਂ ਵੀ ਦੇਖ ਰਿਹਾ ਤੇ ਬੋਲੋ ਸਾਡੇ ਅੰਦਰ ਕੀ ਹੈ, ਕੀ ਸੋਚ ਹੈ ਸਾਡੀ।
ਅੰਦਰੋਂ ਵੀ ਦੇਖ ਰਿਹਾ, ਅੰਦਰੋਂ ਵੀ ਦੇਖ ਰਿਹਾ।
ਕਿਤੇ ਦੂਜਾ ਪਾਸਾ ਤਾਂ ਨਹੀਂ, ਭਾ ਦੋਈ ਭਰਮ ਭੁਲਾਣੀਆਂ,
ਦੂਜੇ ਲੱਗਾ ਹੇਤ।
ਕਿਤੇ ਦੂਜਾ ਪਾਸਾ ਤਾਂ ਨਹੀਂ ਵੀ ਐਵੇਂ ਹੀ ਬਾਬਾ ਲੱਗਿਆ ਹੋਇਆ, ਐਵੇਂ ਹਟਦਾ ਹੀ ਨਹੀਂ, ਇਹ ਤਾਂ ਮੈਂ ਤਾਂ ਫਲਾਣੇ ਕੰਮ ਤੇ ਜਾਣਾ ਸੀ। ਦੂਜਾ ਪਾਸਾ ਤਾਂ ਨਹੀਂ ਕਿਤੇ। ਜੇ ਦੂਜਾ ਆ ਗਿਆ ਫਿਰ ਇਹ ਜਿਹੜਾ ਅਗਲਾ ਪਾਸਾ ਪ੍ਰੇਮ ਨਾਲ ਬੈਠੇ ਇਹ ਖਤਮ ਹੈ। ਫਿਰ ਦੂਜੇ ਲੱਗਾ ਹੇਤ।
ਹੇਤ।
ਕਿਤੇ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਕਿਸੇ ਹੋਰ ਪੀਰ ਫਕੀਰ ਨੂੰ ਤਾਂ ਨਹੀਂ ਮੰਨਦੇ, ਜਾਦੂ ਟੂਣੇ ਧਾਗਿਆਂ ਤਵੀਤਾਂ ਵੱਲ ਤਾਂ ਨਹੀਂ ਕਿਤੇ ਜਾਂਦੇ। ਦੂਜੇ ਲੱਗਾ ਹੇਤ।
ਹੇਤ।
ਇਹ ਸਾਰਾ ਕੰਟਰੋਲ ਕਰਨਾ ਪੈਣਾ।
ਇਹ ਸਾਰਾ ਕੰਟਰੋਲ ਕਰਾਂਗੇ ਤੇ ਗੱਲ ਇੱਕ ਤੇ ਨਿਰਭਰ ਹੋਵਾਂਗੇ। ਬਹੁਤਿਆਂ ਘਰਾਂ ਦਾ ਤਾਂ ਪ੍ਰਾਹੁਣਾ ਵੀ ਬੋਲੋ ਉਹ ਇੱਕ ਘਰ ਸੋਚਦਾ ਵੀ ਉੱਥੋਂ ਖਾ ਲਈ ਹੋਣੀ ਆ, ਇੱਕ ਦੂਜਾ ਸੋਚਦਾ ਉੱਥੋਂ ਖਾ ਲਈ ਹੋਣੀ, ਤੀਜਾ ਸੋਚਦਾ ਉਹਨੂੰ ਮਿਲੀ ਕਿਤੇ ਉਹ ਵੀ ਨਹੀਂ ਹੁੰਦੀ ਰੋਟੀ।
ਖਾਲੀ ਰਹਿ ਜਾਂਦਾ, ਖਾਲੀ ਰਹਿ ਜਾਂਦਾ, ਉੱਥੋਂ ਖਾਲੀ ਹੋਣੀ।
ਬਹੁਤਿਆਂ ਘਰਾਂ ਦਾ ਪ੍ਰਾਹੁਣਾ ਰੋਣਾ ਇਹਦੇ ਅੱਗੇ ਰੋਵੋ, ਝੋਲੀ ਅੱਡਣੀ ਇਹਦੇ ਅੱਗੇ ਅੱਡੋ, ਪਿਆਰ ਕਰਨਾ ਇਹਦੇ, ਇਹਨੂੰ ਕਹਿ ਦਿਓ ਗੁਰੂ ਗ੍ਰੰਥ ਸਾਹਿਬ ਨੂੰ ਵੀ ਸਾਡਾ ਹੈ ਨਹੀਂ ਕੋਈ ਤੇਰੇ ਤੋਂ ਬਿਨਾਂ, ਅਸੀਂ ਕਿੱਥੇ ਜਾਈਏ। ਇਹੋ ਹੀ ਦ੍ਰਿੜ ਕਰਾਇਆ ਸੀ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀਆਂ ਨੇ, ਇਹੋ ਹੀ ਦ੍ਰਿੜ ਕਰਾਇਆ ਸੀ। ਅੰਦਰੋਂ ਇੰਨਾ ਜਪਿਆ ਇੰਨਾ ਜਪਿਆ, ਇੱਕ ਹੋ ਗਏ ਸੀ ਉਹਦੇ ਨਾਲ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਰਾਮਲੀਲਾ ਗਰਾਊਂਡ ਵਿੱਚ ਸਾਰੇ ਅੰਗਰੇਜ਼ਾਂ ਨੇ ਸਾਰੇ ਧਰਮ ਸੱਦੇ ਸੀ, ਰਾਮਲੀਲਾ ਗਰਾਊਂਡ ਦਿੱਲੀ ਦੇ ਅੰਦਰ, ਕੋਈ ਬਾਈਬਲ ਨੂੰ ਲੈ ਕੇ ਲਪੇਟ ਕੇ ਹੱਥ 'ਚ ਫੜ ਕੇ ਲਿਆ, ਕੋਈ ਰਿਕਸ਼ੇ ਤੇ ਬਹਿ ਕੇ ਆ ਗਿਆ, ਕੋਈ ਉਹ ਲੈ ਕੇ ਆਪਣੇ ਆਪਣੇ ਗ੍ਰੰਥ ਲੈ ਕੇ ਆ ਗਿਆ। ਜਦੋਂ ਨਾ ਕਿਹਾ ਕਿ ਮਹਾਰਾਜਾ ਪਟਿਆਲਾ ਨੂੰ ਕਿਹਾ ਸੀ ਕਿ ਤੁਹਾਡਾ ਗੁਰੂ ਸਾਡਾ ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਹੈ, ਫਿਰ ਤੁਸੀਂ ਵੀ ਲਿਆਓ। ਕਹਿੰਦੇ ਸਾਡੇ ਅਸਲੇ ਮੁਖੀ ਬਾਬਾ ਅਤਰ ਸਿੰਘ ਹੈ, ਉਹਨਾਂ ਨੂੰ ਕਹੋ। ਜਦੋਂ ਉਹਨਾਂ ਨੂੰ ਕਿਹਾ, ਉਹ ਕਹਿੰਦੇ ਭਾਈ ਸੱਦਦੇ ਤਾਂ ਉਹ ਸੀ, ਆਓ ਸਾਰੇ ਧਰਮਾਂ ਦੇ, ਅਸੀਂ ਉੱਥੇ ਜਾਈਦਾ ਜਿੱਥੇ ਸਾਡਾ ਗੁਰੂ ਹੋਵੇ। ਅੱਛਾ ਗੁਰੂ ਨੂੰ ਲਿਆਓ। ਗੁਰੂ ਗ੍ਰੰਥ ਸਾਹਿਬ ਜੀ ਨੂੰ ਰਾਮਲੀਲਾ ਗਰਾਊਂਡ ਦਿੱਲੀ ਲੈ ਕੇ ਜਾ ਰਹੇ ਨੇ। ਲੈ ਕੇ ਕੌਣ ਜਾ ਰਿਹਾ? ਬਾਬਾ ਅਤਰ ਸਿੰਘ। ਜਦੋਂ ਪੰਜ ਪੈਸੇ ਦਸ ਪੈਸੇ ਦਿਹਾੜੀ ਸੀ ਨਾ, ਉਸ ਵੇਲੇ ਸਵਾ ਲੱਖ ਰੁਪਈਏ ਦੀ ਸਜਾਵਟ ਲਾਈ ਸੀ ਹਾਥੀ ਦੇ ਉੱਤੇ ਵੀ ਇਹ ਸਾਡਾ।
ਬੋਲੇ ਸੋ ਨਿਹਾਲ, ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਉਹ ਇੱਕ ਪ੍ਰਧਾਨ ਮੰਤਰੀ ਨੇ ਆਉਣਾ ਹੋਵੇ, ਦੇਖੋ ਇੱਥੇ ਹਾਹਾਕਾਰ ਮਚੀ ਹੁੰਦੀ ਆ। ਇੱਕ ਮੁੱਖ ਮੰਤਰੀ ਨੇ ਆਉਣਾ ਹੋਵੇ, ਬੜੇ ਰਾਹ ਸਵਾਰੇ ਜਾਂਦੇ, ਸੜਕਾਂ ਬਣਾਈਆਂ ਜਾਂਦੀਆਂ, ਇਹ ਬਣਾ ਦਿਓ, ਉਹ ਕਰ ਦਿਓ। ਉਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਹੈ? ਇੱਥੋਂ ਮੁੱਖ ਮੰਤਰੀ ਦੀਆਂ ਸੀਟਾਂ ਗੁਰੂ ਗ੍ਰੰਥ ਸਾਹਿਬ ਦੇ ਘਰ 'ਚ ਜਿਹੜੇ ਆਏ ਨਾ, ਉਹਨਾਂ ਦੇ ਜੋੜੇ ਸਾਫ਼ ਕਰ ਕਰਕੇ ਮੁੱਖ ਮੰਤਰੀ ਬਣਦੇ ਆ। ਸੰਗਤਾਂ ਦੇ ਜੋੜੇ ਸਾਫ਼ ਕਰ ਕਰਕੇ ਇੱਥੇ ਨੱਕ ਰਗੜ ਰਗੜ ਕੇ ਮੰਤਰੀ ਬਣਦੇ ਆ। ਇਹ ਮੰਤਰੀ ਨਹੀਂ ਹੈ, ਇਹ ਮੰਤਰੀ ਬਣਾਉਣ ਵਾਲਾ ਹੈ। ਇਹ ਪ੍ਰਧਾਨ ਮੰਤਰੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ, ਇਹ ਪ੍ਰਧਾਨ ਮੰਤਰੀ ਬਣਾਉਣ ਵਾਲਾ ਹੈ।
ਬਣਾਉਣ ਵਾਲਾ।
ਸਾਡੇ ਅੰਦਰੋਂ ਕਿਉਂ ਸਤਿਕਾਰ ਗਾਇਬ ਹੁੰਦਾ ਜਾ ਰਿਹਾ? ਹੁਣ ਅੱਗੇ ਅੱਗੇ ਬੈਂਡ ਵਾਜੇ, ਦੇਖੋ ਗੁਰੂ ਗ੍ਰੰਥ ਸਾਹਿਬ ਦਿੱਲੀ ਜਾ ਰਹੇ, ਉਹਦੇ ਪਿੱਛੇ ਸਾਧ ਸੰਗਤ ਜੀ ਪੰਜ ਪਿਆਰੇ, ਉਹਦੇ ਪਿੱਛੇ ਹਾਥੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਪਿੱਛੇ ਸੰਗਤਾਂ, ਤੇ ਗੁਰੂ ਗ੍ਰੰਥ ਸਾਹਿਬ ਦੇ ਪਾਲਕੀ ਸਰੂਪ ਹਾਥੀ ਦੇ ਵਿੱਚ ਪਾਲਕੀ ਦੇ ਚੌਰ ਸਾਹਿਬ ਕਰਨ ਵਾਲੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ।
ਸਤਿ ਸ੍ਰੀ ਅਕਾਲ।
ਤੇ ਅੰਗਰੇਜ਼ ਨੂੰ ਨਾ ਮਹਾਰਾਜਾ ਪਟਿਆਲਾ ਬਾਹਰਲੇ ਚੌਂਕ ਤੇ ਲਿਆਇਆ ਸੀ, ਆ ਜਾ ਤੈਨੂੰ ਦਿਖਾਈਏ ਸਾਡਾ ਗੁਰੂ ਆ ਰਿਹਾ। ਬਾਹਰਲੇ ਚੌਂਕ ਤੇ ਜਦੋਂ ਕਰਨਾਲ ਵੱਲੋਂ ਜਾਈਦਾ, ਜਦੋਂ ਆਏ ਨਾ, ਜਦੋਂ ਆਵਾਜ਼ ਸੁਣੀ ਬਾਬਾ ਅਤਰ ਸਿੰਘ ਦੀ ਆਵਾਜ਼ ਦੱਸਾਂ, ਜੋ ਉਹਨਾਂ ਦਾ ਜੀਵਨ ਪੜ੍ਹ ਲਿਓ। ਤਿੰਨ ਕੋਹ ਸਾਹਮਣੇ, ਤਿੰਨ ਕੋਹ ਖੱਬੇ, ਤਿੰਨ ਤਿੰਨ ਕੋਹ ਸੱਜੇ, ਤਿੰਨ ਕੋਹ ਪਿੱਛੇ, ਬਿਨਾਂ ਸਪੀਕਰ ਤੋਂ ਆਵਾਜ਼ ਸੀ। ਜਦੋਂ ਉਹਨਾਂ ਨੇ ਸਰੀਰ ਛੱਡਿਆ ਨਾ ਸੰਗਰੂਰ, ਤੇ ਲਾਇਬ੍ਰੇਰੀ ਲਾਇਬਿਲਟੀ ਵਾਲੇ ਆ ਗਏ ਸੀਗੇ, ਸਾਨੂੰ ਥੋੜੇ ਸਮੇਂ ਵਾਸਤੇ ਸਰੀਰ ਦੇ ਦਿਓ, ਅਸੀਂ ਦੇਖਣਾ ਵੀ ਗਲੇ ਦੇ ਵਿੱਚ ਕੀ ਕਿਹੜੀ ਚੀਜ਼ ਫਿੱਟ ਹੈ। ਸਪੀਕਰ ਸਾਊਂਡ ਤਾਂ ਬਣੇ ਨਹੀਂ ਸੀ ਉਦੋਂ। ਲੋਕੀ ਖੇਤਾਂ ਚੋਂ ਨਾ ਹਲ ਛੱਡ ਕੇ ਘਰ ਨੂੰ ਆ ਜਾਂਦੇ ਸੀ, ਕੀਰਤਨ ਸ਼ੁਰੂ ਹੋ ਗਿਆ। ਇੰਨਾ ਗਲਾ ਤਗੜਾ ਸੀ ਸੰਤ ਮਹਾਰਾਜ ਬਾਬਾ ਅਤਰ ਸਿੰਘ ਦਾ। ਜਦੋਂ ਗੂੰਜਾਂ ਪਈਆਂ ਨਾ, ਇੱਕ ਮਹਾਰਾਜ ਭਾਰਤ ਦੇ ਉੱਤੇ ਰਾਜ ਕਰਨ ਵਾਲਿਆਂ ਦੇ ਮੂੰਹ ਤੇ ਇਹ ਗੱਲ ਕਹਿਣੀ, ਉਹ ਬਾਬਾ ਅਤਰ ਸਿੰਘ ਦੀ ਆਵਾਜ਼ ਸੀ। ਕੋਈ ਹਰੀ ਦੇ ਸਮਾਨ ਨਹੀਂ ਓ ਰਾਜਾ, ਝੂਠੇ ਰਾਜੇ ਚਾਰ ਰੋਜ਼ ਦੇ। ਹਰੀ ਦੇ ਸਮਾਨ ਨਹੀਂ ਓ ਰਾਜਾ, ਝੂਠੇ ਰਾਜੇ ਚਾਰ ਰੋਜ਼ ਦੇ।
ਕੋਈ ਹਰੀ ਦੇ ਸਮਾਨ ਨਹੀਂ ਓ ਰਾਜਾ, ਰਾਜੇ ਚਾਰ ਰੋਜ਼ ਦੇ।
ਉਹ ਝੂਠੇ
ਹਰੀ ਦੇ ਸਮਾਨ ਨਹੀਂ ਓ ਰਾਜਾ, ਝੂਠੇ ਰਾਜੇ ਚਾਰ ਰੋਜ਼ ਦੇ।
ਕੋਈ ਹਰੀ ਦੇ ਸਮਾਨ ਨਹੀਂ ਓ ਰਾਜਾ, ਝੂਠੇ ਰਾਜੇ ਚਾਰ ਰੋਜ਼ ਦੇ। ਕੋਈ ਹਰੀ ਦੇ ਸਮਾਨ ਨਹੀਂ ਓ ਰਾਜਾ, ਝੂਠੇ ਰਾਜੇ ਚਾਰ ਰੋਜ਼ ਦੇ।
ਰਾਜੇ ਦੇ ਮੂੰਹ ਤੇ ਕਹਿਣਾ ਕਿ ਝੂਠੇ ਰਾਜੇ ਚਾਰ ਰੋਜ਼ ਦੇ। ਬਾਣੀ ਦੇ ਵਿੱਚੋਂ ਬੋਲਿਆ ਸੀ, ਕੋ ਹਰ ਸਮਾਨ ਨਹੀਂ ਰਾਜਾ। ਇਹ ਰਾਜੇ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਵੋਟਾਂ ਲੈਣੀਆਂ ਹੁੰਦੀਆਂ ਤੁਹਾਡੇ ਪਿੰਡ ਘਰ ਸੋਨੇ ਦੀਆਂ ਬਣਾ ਦੇਣਗੇ ਗੱਲਾਂ ਨਾਲ, ਬਾਅਦ ਚ ਪੁੱਛਦੇ ਹੀ ਕਿਸੇ ਨੂੰ। ਝੂਠੇ ਕਿਹਾ ਗੁਰੂ ਗ੍ਰੰਥ ਸਾਹਿਬ, ਝੂਠ ਤੋਂ ਬਿਨਾਂ ਕੁਝ ਵੀ ਨਹੀਂ ਹੈ। ਇਹ ਭੂਪਤ ਸਾਹਿਬ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ।
ਦਵਾਜਾ।
ਹੁਣ ਦੇਖੋ ਰਾਮਲੀਲਾ ਗਰਾਊਂਡ ਚੱਲ ਗਏ, ਸੋਹਣਾ ਤਖਤ ਲੱਗਿਆ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਏ, ਬਾਬਾ ਅਤਰ ਸਿੰਘ ਜੀ ਚੌਰ ਸਾਹਿਬ ਕਰਦੇ ਹੁਕਮਨਾਮਾ ਲਿਆ, ਨਾਲ ਨਾਲ ਹੁਲਾਰਾ ਆ ਰਿਹਾ ਬਾਣੀ ਦੇ ਨਾਲ ਨਾਲ। ਸਰੀਰ ਨੂੰ ਹੁਲਾਰਾ ਮੱਠਾ ਜਿਹਾ। ਬਾਬਾ ਈਸ਼ਰ ਸਿੰਘ ਨੂੰ ਸੁਣਿਓ ਕਿਤੇ ਲਾਈਵ ਕੱਢ ਕੇ, ਉਹ ਅੰਦਰ ਦਾ ਹੁਲਾਰਾ ਹੈ, ਬਾਹਰ ਦਾ ਥੋੜੀ ਹੈ। ਬਾਹਰ ਦੇ ਹੁਲਾਰੇ ਵਾਲੇ ਤਾਂ ਮੈਂ ਵੀ ਬਥੇਰੇ ਦੇਖੇ, ਬਾਹਰੋਂ ਇੱਥੇ ਬੜਾ ਹੁਲਾਰਾ ਦੇਣਗੇ, ਸਿਰ ਨੂੰ ਅੱਖਾਂ ਬੰਦ ਕਰਕੇ ਬਾਹਰ ਜਾ ਕੇ ਉਸੇ ਵੇਲੇ ਲੜ ਪੈਣਗੇ, ਤੂੰ ਮੇਰਾ ਜੋੜਾ ਕਿਉਂ ਪਾ ਲਿਆ ਤੇ ਇਹ ਕਿ ਮੇਰਾ ਜੋੜਾ ਕਿੱਥੇ ਗਿਆ। ਉਹ ਅੰਦਰ ਜਿਹੜੇ ਹੁਲਾਰੇ ਆਉਂਦੇ ਸੀ ਬਾਹਰ ਦੇ ਬਾਹਰ ਜਾ ਕੇ ਪਤਾ ਨਹੀਂ ਕਿੱਥੇ ਚਲੇ ਗਏ।
ਹੁਣ ਬਾਬਾ ਅਤਰ ਸਿੰਘ ਬਾਰੇ ਅੰਗਰੇਜ਼ ਪੁੱਛਦਾ ਮਹਾਰਾਜਾ ਪਟਿਆਲਾ ਨੂੰ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ ਇਹ ਕੌਣ ਹੈ? ਉਹ ਕਹਿੰਦੇ ਸਾਡੇ ਧਰਮ ਦੇ ਪ੍ਰਚਾਰਕ ਨੇ, ਮੁਖੀ ਨੇ, ਬਾਬਾ ਅਤਰ ਸਿੰਘ ਹੈ। ਉਹ ਕਹਿੰਦੇ ਨਹੀਂ, ਬਾਬਾ ਅਤਰ ਸਿੰਘ ਨਹੀਂ। ਕਹਿਣ ਲੱਗੇ ਮੇਰੇ ਦਫ਼ਤਰ ਦੇ ਵਿੱਚ ਪਿਕਚਰ ਲੱਗੀ ਹੈ, ਪਿਕਚਰ ਮੈਨੇ ਤਸਵੀਰ, ਅੰਗਰੇਜ਼ਾਂ ਦੀ ਬੋਲੀ ਪਿਕਚਰ ਹੈ, ਪਿਕਚਰ ਲੱਗੀ ਹੈ ਗੁਰੂ ਨਾਨਕ ਦੀ ਮੇਰੇ ਦਫ਼ਤਰ ਦੇ ਵਿੱਚ। ਕਹਿੰਦੇ ਮੈਨੂੰ ਤਾਂ ਉਹ ਦਿਸ ਰਹੇ ਨੇ, ਇਹ ਤਾਂ ਨੈਕਸਟ ਟੂ ਗੁਰੂ ਨਾਨਕ ਹੈ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਤਾਂ ਨੈਕਸਟ ਟੂ ਗੁਰੂ ਨਾਨਕ, ਪਹਿਲੇ ਤੋਂ ਦੂਜੇ ਗੁਰੂ ਨਾਨਕ ਹੈ। ਇਹ ਸੀ ਅੰਦਰੋਂ ਵੀ ਇੱਕ ਮਿੱਕ ਤੇ ਬਾਹਰੋਂ ਵੀ ਇੱਕ ਮਿੱਕ ਹੋ ਜਾਂਦੇ ਸੀ, ਇੱਕ ਮਿੱਕ ਹੋ ਜਾਂਦੇ ਸੀ। ਦਮਦਮਾ ਸਾਹਿਬ ਜਦੋਂ ਸੇਵਾ ਕੀਤੀ ਹੈ ਸਰੋਵਰ ਸਾਹਿਬ ਦੀ ਬਾਬਾ ਅਤਰ ਸਿੰਘ ਨੇ, ਉਸ ਏਰੀਏ 'ਚ ਪਾਣੀ ਬਹੁਤ ਡੂੰਘਾ ਹੈ, ਕਾਫੀ ਪਟਾਈ ਕੀਤੀ, ਵੀਹ ਫੁੱਟ ਥੱਲੇ ਚਲੇ ਗਏ, ਪਾਣੀ ਨਹੀਂ ਆਇਆ। ਹੁਣ ਮਿੱਟੀ ਪੁੱਟ-ਪੁੱਟ ਕੇ ਬਾਹਰ ਲਿਆ ਰਹੇ ਨੇ ਤੇ ਮਿੱਟੀ ਦੀ ਹੀ ਪੌੜੀ ਬਣਾਈ ਹੁੰਦੀ, ਪੌੜੇ ਬਣਾਏ ਹੁੰਦੇ ਆ ਖੂਹਾਂ ਚੋਂ ਵੀ ਮੈਂ ਦੇਖਿਆ। ਤੋ ਸਾਧ ਸੰਗਤ ਉਹ ਜਦੋਂ ਟੋਕਰਾ ਭਰ ਕੇ ਮਿੱਟੀ ਲਿਆਉਣ ਤੇ ਇੱਕ ਜੋਗੀ ਆ ਗਿਆ। ਉਹ ਕਹਿੰਦਾ ਹੱਦ ਹੋ ਗਈ, ਇੰਨਾ ਡੂੰਘੇ ਮਿੱਟੀ ਦਾ ਟੋਕਰਾ ਭਰ ਕੇ। ਪਹਿਲੇ ਲੋਕ ਹੁੰਦੇ ਵੀ ਤਗੜੇ ਸੀ, ਉਹ ਸਾਡੇ ਵਰਗੇ ਥੋੜ੍ਹੀ ਸੀ ਕਿ ਬਸ ਘੰਟਾ ਪਾਠ ਕਰ ਰਿਹਾ, ਹਾਏ ਮੇਰਾ ਸਿਰ ਦੁਖਣ ਲੱਗ ਪਿਆ, ਘੰਟਾ ਕੁ ਤੁਰਨਾ ਫਿਰਨਾ ਪੈ ਗਿਆ, ਹਾਏ ਮੇਰੀਆਂ ਲੱਤਾਂ ਦੁਖਦੀਆਂ, ਘਰ ਕੰਮ ਕਰਨਾ ਪੈ ਗਿਆ, ਬਾਹਾਂ ਦੁਖਦੀਆਂ, ਸਾਡਾ ਤੇ ਹਾਲ ਅੱਜ ਇਹ ਬਣਿਆ ਪਿਆ। ਕੱਲ੍ਹ ਵੀ ਸੇਵਾ ਚੱਲਦੀ ਰਹੀ, ਮਾਘ ਮਹੀਨੇ ਵਾਸਤੇ ਬਾਲਣ ਤਿਆਰ ਕਰਦੇ ਪਏ ਆ ਵਿਸਾਖੀ ਵਾਸਤੇ, ਔਰ ਆਰੇ ਤੇ ਗਏ ਚੀਰ ਚੀਰ ਕੇ ਦੋ ਦਿਨ ਹੋ ਗਏ ਚੱਲਦਿਆਂ ਨੂੰ। ਕੋਈ ਤਾਂ ਦਮ ਭਰ ਕੇ ਮੇਰੇ ਨਾਲ ਲੱਗਿਆ ਹੀ ਰਹਿੰਦਾ, ਲੱਗਿਆ ਹੀ ਰਹਿੰਦਾ, ਤੁਰਿਆ ਹੀ ਰਹਿੰਦਾ, ਤੇ ਕੋਈ ਚਾਹ ਪਾਣੀ ਦੇ ਬਹਾਨੇ ਖਿਸਕੀ ਜਾਂਦੇ ਨੇ। ਕੰਮ ਕਰਨ ਵਾਲੀ ਅੱਜ ਕੱਲ੍ਹ ਰਹੇ ਨਹੀਂ, ਦਮ ਹੀ ਹੈ ਨਹੀਂ ਸਾਡੇ ਸਰੀਰਾਂ 'ਚ, ਸਾਡੇ ਸਰੀਰਾਂ 'ਚ ਦਮ ਹੀ ਨਹੀਂ ਰਹਿ ਗਿਆ। ਉਹ ਜੋਗੀ ਕਹੇ ਜੇ ਟੋਕਰਾ ਕਿਤੇ ਪੈਰ ਤਿਲਕ ਜਾਵੇ, ਟੋਕਰਾ ਉੱਤੇ ਡਿੱਗੇ, ਇਹਨਾਂ ਤਾਂ ਰਹਿਣਾ ਹੀ ਕੁਛ ਨਹੀਂ ਹੈ, ਇਹਨਾਂ ਨੂੰ ਕੌਣ ਬਚਾ ਰਿਹਾ? ਕਹਿੰਦੇ ਜੀ ਉਹ ਬਾਬਾ ਅਤਰ ਸਿੰਘ ਹੈ। ਟੋਕਰੇ ਵਾਲੇ ਕਹਿੰਦੇ ਬਾਬਾ ਬੀਬੀਆਂ ਬੰਦੇ ਐਡੇ ਐਡੇ ਟੋਕਰੇ ਭਰ ਭਰ ਕੇ ਲਿਆਉਣੇ ਬਾਹਰ, ਥੱਲਿਓਂ ਕੱਢ ਕੱਢ ਕੇ ਸਰੋਵਰ ਦੀ ਖੁਦਾਈ। ਤੇ ਸਾਧ ਸੰਗਤ ਉਹ ਚਲਾ ਗਿਆ ਬਾਬਾ ਅਤਰ ਸਿੰਘ, ਉਹ ਵੀ ਮੇਰਾ ਸ਼ੱਕ ਹੈ ਭਈ ਇਹਨਾਂ ਨੂੰ ਬਚਾਉਣ ਵਾਲਾ ਕਿਹੜਾ, ਜੇ ਡਿੱਗ ਪੈਣ ਲੱਤਾਂ ਬਾਹਾਂ ਟੁੱਟ ਜਾਣੀਆਂ ਇਹਨਾਂ ਦੀਆਂ, ਵੀਹ ਵੀਹ ਫੁੱਟ ਥੱਲੇ ਡਿੱਗਣਾ ਜਦ ਟੋਕਰੇ ਤੋਂ ਪੈਰ ਤਿਲਕ ਜੇ, ਮਿੱਟੀ ਦੀ ਪੌੜੀ ਹੈ ਕਿਹੜੀ ਦੂਜੀ ਹੈ ਕੋਈ। ਤੋ ਸਾਧ ਸੰਗਤ ਜੀ ਹੁਣ ਬਾਬਾ ਅਤਰ ਸਿੰਘ ਨੇ ਨਹੀਂ ਕਿਹਾ ਮੈਂ ਰਾਖਾਂ, ਸਿੱਖ ਦੀ ਸ਼ਰਧਾਲੂ ਦੀ ਸ਼ਰਧਾ ਆਪਣੇ ਮਹਾਂਪੁਰਖ ਤੇ ਆ, ਮਹਾਂਪੁਰਖ ਦੇ ਆਪਣੇ ਨਾਲ ਨਹੀਂ ਜੋੜਨਾ। ਕਹਿੰਦੇ ਇਹਨਾਂ ਦਾ ਰਾਖਾ ਗੁਰੂ ਗ੍ਰੰਥ ਸਾਹਿਬ ਆ। ਖਿਆਲ ਕਰਿਓ, ਅੰਦਰੋਂ ਬਾਹਰੋਂ ਇੱਕ ਹੋਏ ਸੀ parmeshar ਨਾਲ।
ਜਿਹਦੇ ਕੰਮ ਰੱਬ ਵਰਗੇ ਹੋ ਜਾਂਦੇ ਨੇ ਉਹ ਅੰਦਰੋਂ ਰੱਬ ਹੁੰਦਾ, ਜਿਹਦੇ ਕੰਮ ਚੋਰਾਂ ਵਾਲੇ ਹੁੰਦੇ ਅੰਦਰੋਂ ਜਿਹਦੇ ਕੰਮ ਠੱਗਾਂ ਵਾਲੇ ਹੋਣ ਅੰਦਰੋਂ
ਚੋਰ ਹੁੰਦਾ,
ਠੱਗ ਬਣ ਜਾਂਦਾ,
ਜਿਹਦੇ ਕੰਮ ਬੇਈਮਾਨਾਂ ਵਾਲੇ ਹੋਣ ਅੰਦਰੋਂ, ਤਾਂ ਜਿਹਦੇ ਕੰਮ parmeshar ਵਾਲੇ ਹੋਣ ਹਾਂ, ਬਾਣੀ ਕਹਿੰਦੀ ਨਾ, ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਨੇ, ਤੇਰੇ ਵਰਗੇ ਹੋ ਗਏ ਦਾਤਿਆ।
ਬੇਈਮਾਨ ਬਣ ਜਾਂਦਾ, ਉਹ parmeshar ਬਣ ਜਾਂਦਾ।
ਤੇਰਿਆਂ ਰੰਗਾਂ ਦੇ ਵਿੱਚ ਰੰਗੇ ਨੇ, ਤੇਰੇ ਵਰਗੇ ਹੋ ਗਏ ਦਾਤਿਆ।
ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਤੇਰੇ ਵਰਗੇ ਹੋ ਗਏ ਦਾਤਿਆ। ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਤੇਰੇ ਵਰਗੇ ਹੋ ਗਏ ਦਾਤਿਆ।
ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਨੇ, ਤੇਰੇ ਵਰਗੇ ਹੋ ਗਏ ਦਾਤਿਆ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਨੇ, ਤੇਰੇ ਵਰਗੇ ਹੋ ਗਏ ਦਾਤਿਆ।
ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹੀਆ। ਕਿਹੋ ਜਿਹੇ ਹੁੰਦੇ ਬਈ ਜਿਹੜੇ ਹਰ ਵੇਲੇ ਜਪਦੇ ਨੇ, ਬੈਠਦਿਆਂ ਉੱਠਦਿਆਂ ਹਰ ਵੇਲੇ ਜਪਦੇ, ਬੰਦਾ ਹੋਵੇ, ਬੀਬੀ ਹੋਵੇ, ਬੱਚਾ ਹੋਵੇ, ਨੌਜਵਾਨ ਹੋਵੇ, ਬਜ਼ੁਰਗ ਹੋਵੇ, ਕੋਈ ਹੋਵੇ, ਹਰ ਦਮ ਹਰ ਸਮੇਂ ਚੇਤੇ ਕਰਨ ਵਾਲਾ ਹੀ parmeshar ਦਾ ਰੂਪ ਹੈ। ਬਾਹਰੋਂ ਅੰਦਰੋਂ ਬੜੀਆਂ ਹੀ ਮਿਸਾਲਾਂ ਨੇ, ਬਹੁਤ ਮਿਸਾਲਾਂ। ਦੇਖੋ ਨਾ, ਤਾਜ਼ੀ ਤਾਜ਼ੀ ਆ ਲੰਘਿਆ ਹੈਗਾ ਸ਼ਹੀਦਾਂ ਦਾ ਦਿਹਾੜਾ। bhai ਸੰਗਤ ਸਿੰਘ ਨੂੰ ਕਹਿੰਦੇ ਜੀ ਕਲਗੀ ਲਾਈ, ਮਹਾਰਾਜ ਨੇ ਬਿਠਾਇਆ, ਉਹ ਲੜਿਆ, ਸ਼ਹੀਦ ਹੋਇਆ। ਇਹ ਲੋਕ ਮੁਸਲਮਾਨ ਉਹਦਾ ਸਿਰ ਚੁੱਕੀ ਫਿਰਦੇ ਸੀ, ਗੁਰੂ ਗੋਬਿੰਦ ਸਿੰਘ ਖਤਮ ਕਰਤਾ। ਦੇਖੋ ਜੀ, ਕਿਉਂ? ਉਹਨਾਂ ਦਾ ਫੇਸ ਵੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਿਲਦਾ ਸੀ। ਉਹ ਅੰਦਰੋਂ ਵੀ ਮਿਲੇ ਸੀ ਤੇ ਬਾਹਰੋਂ ਵੀ ਮਿਲੇ ਸੀ। ਐਵੇਂ ਥੋੜੀ ਦੁਨੀਆ ਨੂੰ ਭੁਲੇਖੇ ਪੈਂਦੇ ਸੀ। ਉਹ ਤਾਂ ਫਤਿਹਗੜ੍ਹ ਸਾਹਿਬ ਲੈ ਕੇ ਗਏ ਸਿਰ ਸੰਗਤ ਸਿੰਘ ਦਾ, ਮਾਤਾ ਗੁਜਰੀ ਕੋਲੋਂ ਪਛਾਣ ਕਰਾਉਂਦੇ ਨੇ, ਦੇਖੋ ਕਿ ਭਲਾ ਇਹ ਗੁਰੂ ਗੋਬਿੰਦ ਸਿੰਘ ਤੁਹਾਡਾ ਪੁੱਤਰ ਹੀ ਹੈ। ਉਹ ਤਾਂ ਸਾਹਿਬਜ਼ਾਦਿਆਂ ਕੋਲੋਂ ਪਛਾਣ ਕਰਾ ਰਹੇ ਸੀ। ਅੱਜ ਵੀ bhai ਸੰਗਤ ਸਿੰਘ ਦੀ ਯਾਦ ਬਣੀ ਫਤਿਹਗੜ੍ਹ ਸਾਹਿਬ। ਤੋ ਉਹ ਅੰਦਰੋਂ ਬਾਹਰੋਂ ਇੱਕੋ ਜਿਹੇ ਹੋ ਜਾਂਦੇ। ਪੰਜਾਂ ਪਿਆਰਿਆਂ ਨੂੰ ਦੇਖ ਲਓ, ਜਦੋਂ ਪੰਜਾਂ 'ਚ ਮਹਾਰਾਜ ਬਹਿੰਦੇ ਸੀ ਛੇਵੇਂ ਨਾ, ਤੇ ਲੋਕਾਂ ਨੂੰ ਭੁਲੇਖੇ ਪੈਂਦੇ ਸੀ ਕਿ ਪਤਾ ਨਹੀਂ ਵੀ ਇਹਨਾਂ 'ਚ ਗੁਰੂ ਗੋਬਿੰਦ ਸਿੰਘ ਕਿਹੜਾ, ਇਹਦਾ ਅੰਦਰੋਂ ਇੱਕ ਮਿੱਕ ਹੋ ਜਾਣਾ। ਉਹ ਬਾਬਾ ਅਤਰ ਸਿੰਘ ਕਹਿੰਦੇ ਇਹਨਾਂ ਦਾ ਰਾਖਾ ਗੁਰੂ ਗ੍ਰੰਥ ਸਾਹਿਬ ਹੈ, ਇਹ ਥੱਕਦੇ ਨਹੀਂ, ਐਡੇ ਐਡੇ ਟੋਕਰੇ ਚੁੱਕਦੇ ਆ, ਇਹਨਾਂ ਨੂੰ ਡਰ ਨਹੀਂ ਜੇ ਡਿੱਗ ਪੈਣ ਲੱਤ ਟੁੱਟ ਜਾਣੀ ਇਹਨਾਂ ਦੀ। ਕਹਿੰਦੇ ਨਹੀਂ, ਇਹਨਾਂ ਦਾ ਰਾਖਾ ਗੁਰੂ, ਇਹ ਗੁਰੂ ਕੋਲ, ਚਲੋ ਮੈਨੂੰ ਦਿਖਾਓ ਕਿਹੜਾ ਗੁਰੂ ਹੈ। ਜੋਗੀ ਕਹਿੰਦਾ ਚਲੇ ਗਏ, ਇਹ ਤਾਂ ਕਾਗਜ਼ ਹੈ, ਇਹ ਤਾਂ ਰੁਮਾਲੇ ਦੇ ਬੁਲਾਓ ਖਾਂ ਬੋਲਦਾ ਹੈ, ਇਹ ਕਿੱਦਾਂ ਰਾਖੀ ਕਰਦਾ। ਸਾਧ ਸੰਗਤ ਜੀ, ਧੰਨ ਬਾਬਾ ਅਤਰ ਸਿੰਘ ਜੀ।
ਜਿਹਦਾ ਜ਼ਿਆਦੇ ਅੜੀ ਕਰੇ ਨਾ, ਕਮਾਈਆਂ ਵਾਲੇ ਮਹਾਂਪੁਰਖ ਵੀ ਪ੍ਰਤੱਖ ਵੀ ਕਰਕੇ ਦਿਖਾ ਦਿੰਦੇ। ਹੁੰਦਾ ਕੀ ਹੈ? ਕਹਿੰਦੇ ਚੱਲ ਇਸ਼ਨਾਨ ਕਰ, ਦੇਗ ਸਜਾ ਲਈ। ਬਾਬਾ ਜੀ ਨੇ ਆਪ ਵੀ ਇਸ਼ਨਾਨ ਕੀਤਾ, ਜੋਗੀ ਨੂੰ ਲੈ ਕੇ ਅੰਦਰ ਆ ਗਏ, ਅਰਦਾਸ ਕੀਤੀ, ਮਹਾਰਾਜ ਜੀ ਸਾਡੀ ਲਾਜ ਰੱਖੋ, ਸੱਚੇ ਪਾਤਸ਼ਾਹ ਇਹਨੂੰ ਵਹਿਮ ਪੈ ਗਿਆ, ਭਰਮ ਪੈ ਗਿਆ, ਕਿਰਪਾ ਕਰੋ, ਸਾਡੀ ਲਾਜ ਰੱਖੋ। ਅਰਦਾਸੇ ਹੋਏ ਤਾਂ ਫਿਰ ਕਹਿੰਦੇ ਆ ਜਾ। ਜਦੋਂ ਇਹ ਰੁਮਾਲੇ ਸਾਹਿਬ ਦਿੱਤੇ ਆ ਨਾ, ਸੈਂਟਰ ਸਾਡਾ ਤੁਹਾਡਾ ਸਾਰਿਆਂ ਦਾ ਹੀ ਪੇਟ ਹੀ ਹੈ ਨਾ, ਢਿੱਡ ਹੀ ਹੈ ਨਾ, ਸਰੀਰ ਦਾ ਸੈਂਟਰ ਤੇ ਪੇਟ ਜਦੋਂ ਮਰਜ਼ੀ ਦੇਖ ਲਿਓ ਸਾਹ ਲੈਂਦਾ, ਫੁੱਲਦਾ ਵੀ ਹੈ, ਥੱਲੇ ਵੀ ਜਾਂਦਾ, ਸਾਹ ਲੈਂਦਾ।
ਪੇਟ ਹੀ ਹੈ।
ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸੈਂਟਰ 'ਚ ਹੱਥ ਰਖਾਇਆ ਨਾ ਬਾਬਾ ਅਤਰ ਸਿੰਘ ਨੇ, ਤਾਂ ਫੇਰ ਦੇਖਿਆ ਇਹ ਤਾਂ ਸਾਹ ਲੈ ਰਿਹਾ। ਪਰੇ ਹੋ ਕੇ ਡਿੱਗ ਪਿਆ ਜੋਗੀ, ਭਰਮ ਭੁਲੇਖੇ ਕੱਢੇ ਉਹਨਾਂ ਨੇ। ਕਹਿੰਦਾ ਜੀ ਮੈਨੂੰ ਅੱਜ ਪਤਾ ਲੱਗਿਆ ਵੀ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਰੱਬ ਹੈ, ਪ੍ਰਤੱਖ parmeshar ਹੈ,
ਸਤਿ ਸ੍ਰੀ ਅਕਾਲ।
ਇਹਨੂੰ ਮੰਨਣਾ, ਇਹ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋਣਾ। ਜੋ ਇਹ ਕਹਿੰਦਾ ਉਹ ਕਰੋ, ਫਿਰ ਤੁਹਾਡਾ ਕੋਈ ਕੰਮ ਨਾ ਬਣੇ ਫਿਰ ਦੱਸ ਦਿਓ, ਫਿਰ ਅਰਦਾਸ ਕਰਾਂਗੇ। ਕਿਉਂਕਿ ਸਾਡੀਆਂ ਭੁੱਲਾਂ ਹੁੰਦੀਆਂ ਮੋਹਰੇ ਜਿਹੜਾ ਕੰਮ ਨਹੀਂ ਬਣ ਦਿੰਦੀਆਂ, ਸਾਡੇ ਔਗਣ ਹੁੰਦੇ ਮੋਹਰੇ ਜਿਹੜੇ ਕੰਮ
ਨਹੀਂ ਬੰਦ ਹੁੰਦੇ।
ਰਾਸ ਨਹੀਂ ਹੋਣ ਦਿੰਦੇ, ਸਾਡੇ ਔਗਣ ਹੁੰਦੇ ਮੋਹਰੇ। ਫਿਰ ਅਰਦਾਸ ਜਿੱਦਾਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਚਲੋ, ਜੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਦੇਖੋ, ਜੋ ਕਹਿੰਦੇ ਉਹ ਸੁਣੋ, ਜੋ ਕਹਿੰਦੇ ਉਹ ਖਾਓ, ਜੋ ਕਹਿੰਦੇ ਉਹ ਬੋਲੋ। ਬਾਬੇ ਅਤਰ ਸਿੰਘ ਜੀ ਪੜ੍ਹਦੇ ਸੀ, ਰੱਬ ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਆਪ ਧਰਤੀ
ਤੇ ਆਇਆ ਬਾਣੀ ਵਾਲਾ ਰੂਪ ਧਾਰ ਕੇ, ਰੱਬ
ਰੱਬ ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਧਾਰ ਕੇ। ਰੱਬ ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਧਾਰ ਕੇ।
ਰੱਬ ਆਪ ਧਰਤੀ ਤੇ ਆਇਆ,
ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਧਾਰ ਕੇ, ਰੱਬ ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਧਾਰ ਕੇ।
ਰੱਬ ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਧਾਰ ਕੇ। ਰੱਬ ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਧਾਰ ਕੇ।
ਰੱਬ ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਧਾਰ ਕੇ। ਰੱਬ ਆਪ ਧਰਤੀ ਤੇ ਆਇਆ, ਬਾਣੀ ਵਾਲਾ ਰੂਪ ਧਾਰ ਕੇ।
ਜੋ ਬਾਣੀ ਦੇ ਵਿੱਚ ਲਿਖਿਆ ਨਾ, ਉਹਨੂੰ ਪ੍ਰਤੱਖ ਕਰਨ ਵਾਸਤੇ ਮਹਾਂਪੁਰਖ ਮਾਤ ਲੋਕ ਵਿੱਚ ਆਉਂਦੇ ਨੇ। ਜਿਵੇਂ ਸੌਖਾ ਪ੍ਰਮਾਣ ਕਹਿ ਕੇ ਸਮਾਪਤੀ ਆ ਕਿ ਪਤਾ ਸਾਨੂੰ ਕਿ ਧਰਤੀ ਵਿੱਚ ਕਣਕ ਹੈਗੀ ਆ, ਪਰ ਸਿਸਟਮ ਨਾਲ ਨਿਕਲੂਗੀ, ਉਦਾਂ ਤਾਂ ਨਹੀਂ ਨਿਕਲਦੀ। ਇਹ ਤਾਂ ਨਹੀਂ ਵੀ ਜਾਓਗੇ ਜੀ ਖੇਤ ਵਿੱਚ ਧਰਤੀ ਪੁੱਟ ਕੇ ਕਣਕ ਕੱਢ ਲਿਆਓਗੇ, ਨਹੀਂ। ਖੇਤ ਨੂੰ ਵਾਹਿਆ, ਕਣਕ ਬੀਜੀ, ਉਹਨੂੰ ਸਾਂਭਿਆ ਸੰਭਾਲਿਆ, ਫਿਰ ਛੇ ਮਹੀਨੇ ਬਾਅਦ ਬੋਹੜ ਲੱਗੇ। ਜੇ ਅੰਬ ਨਿਕਲਦਾ ਧਰਤੀ ਚੋਂ ਨਿਕਲਦਾ, ਬੂਟੇ ਲਾਏ ਜਾਂਦੇ ਆ, ਪਾਲੇ ਜਾਂਦੇ ਆ, ਫਿਰ ਅੰਬ ਲੱਗਦੇ ਆ। ਅੰਗੂਰ ਧਰਤੀ ਚੋਂ ਨਿਕਲਦੇ ਆ, ਤਾਂ ਨਹੀਂ ਆਵਾਜ਼ ਮਾਰਿਆ ਨਿਕਲੇ ਹੋਣਗੇ। ਵੇਲਾਂ ਲਾਓ, ਪਾਲੋ, ਜੋ ਵੀ ਫਲ ਫਰੂਟ ਹੈ ਧਰਤੀ ਦੀ ਪੈਦਾਇਸ਼ ਹੈ, ਲੇਕਿਨ ਉਹ ਹਰ ਇੱਕ ਫਲ ਫਰੂਟ ਦਾ ਸਿਸਟਮ ਹੈ। ਸਾਰਾ ਕੁਛ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਪਰ ਸਿਸਟਮ ਨਾਲ ਨਿਕਲਦਾ ਹੈ, ਨਹੀਂ ਨਿਕਲਦਾ। ਕਰੀਏ ਕੱਖ ਵੀ ਨਾ, ਖੇਤ ਵਿੱਚ ਜਾਈਏ ਨਾ, ਵਾਹੀਏ ਨਾ, ਬੀਜੀਏ ਨਾ, ਫੇਰ ਕਹੋ ਜੀ ਕਣਕ ਤਾਂ ਹੋਈ ਨਹੀਂ ਸਾਡੀ, ਰੱਬ ਨੇ ਮਾਰ ਲਿਆ ਸਾਨੂੰ, ਰੱਬ ਨੇ ਕਣਕ ਹੀ ਨਹੀਂ। ਉਹ ਕਹਿੰਦਾ ਬੀਜੀ ਤਾਂ ਤੂੰ ਹੈ ਨਹੀਂ। ਗੁਰੂ ਗ੍ਰੰਥ ਸਾਹਿਬ ਵਰਗਾ ਰੱਬ ਕੋਈ ਦੁਨੀਆ ਤੇ ਹੈ ਨਹੀਂ, ਭਟਕਿਆ ਨਾ ਕਰੋ।